ਖਬਰ ਆਜ ਤੱਕ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਲਕਾ ਅਜਨਾਲਾ ਦੇ ਪਿੰਡ ਬਾਠ ਵਿੱਚ ਮਹੀਨੇਵਾਰੀ ਮੀਟਿੰਗ ਪੰਜਾਬ ਪ੍ਰਧਾਨ ਸਰਦਾਰ ਸਵਿੰਦਰ ਸਿੰਘ ਬੱਲ ਦੀ ਅਗਵਾਈ ਹੇਠ ਕਰਵਾਈ ਗਈ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਦੇ ਮਜ਼ਦੂਰ ਸ਼ਾਮਲ ਹੋਏ ਅਤੇ ਪ੍ਰਧਾਨ ਸਵਿੰਦਰ ਸਿੰਘ ਨੇ ਆਸ਼ਵਾਸਨ ਦਿੱਤਾ ਕਿ ਮੀਟਿੰਗ ਦੇ ਦੌਰਾਨ ਮਜ਼ਦੂਰਾਂ ਦੀਆਂ ਜੋ ਮੁਸ਼ਕਲਾਂ ਹਨ, ਉਹਨਾਂ ਦਾ ਜਲਦ ਤੋਂ ਜਲਦ ਹੱਲ ਕੱਢਿਆ ਜਾਵੇਗਾ ਅਤੇ ਚੜ੍ਹਦੀ ਕਲਾ ਮਜ਼ਦੂਰ ਯੂਨੀਅਨ ਦੇ ਵੱਲੋਂ ਕਿਸੇ ਵੀ ਕਿਸਮ ਦੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਆਵੇਗਾ। ਅੰਮ੍ਰਿਤਸਰ ਖਬਰ ਆਜ ਤੱਕ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਹੁਣ ਆਪਾਂ ਇੱਕ ਪਹਿਲੀ ਮੀਟਿੰਗ ਕੀਤੀ ਸੀ ਇੱਥੇ, ਪਰ ਪਰ ਫਿਰ ਵੀ ਯੂਨੀਅਨ ਨੇ ਪੇਸ਼ ਨਹੀਂ ਜਾਣ ਦਿੱਤੀ। ਜਿੱਥੇ ਉਹ ਪੰਜ ਹਜ਼ਾਰ ਦੇਣ ਨੂੰ ਤਿਆਰ ਨਹੀਂ, ਉੱਥੇ ਜੋ ਵੀ ਉਹਦਾ ਹੱਕ ਬਣਦਾ ਸੀ ਉਹਨੂੰ ਦਵਾਇਆ। ਜਾਂ ਦਿਲਬਾਗ ਸਿੰਘ ਹੁਣੀ ਦੱਸਣ ਵੀ ਵਾਕਿਆ ਹੀ ਸਾਡੀ ਤੇ ਉੱਥੇ ਸੁਣਵਾਈ।
ਨਾਮ ਨਿਰਮਲਜੀਤ ਸਿੰਘ, ਪਿੰਡ ਦਾਲਮ, ਪੰਜਾਬ ਵਾਈਸ ਪ੍ਰਧਾਨ ਮਜ਼ਦੂਰ ਕ੍ਰੇਟ ਪੰਜਾਬ ਯੂਨੀਅਨ ਦਾ। ਬੇਨਤੀ, ਕੋਈ ਐਡੇ ਸਿਆਣੇ ਨਹੀਂ ਗੇ, ਦਾਸ ਆਪਣੇ ਆਪ ਨੂੰ ਸਮਝਦਾ, ਨਾ ਕੋਈ ਮੰਤਰੀ ਆ, ਨਾ ਕੋਈ ਮੈਂ ਕੋਈ ਮੈਂ ਸਿਰਫ ਅਕਾਲੀ ਏ, ਚਾਹੇ ਕਾਂਗਰਸੀ ਏ, ਚਾਹੇ ਕੋਈ ਆਪ ਦਾ ਏ, ਕੋਈ ਵੀ ਭੈਣ ਭਰਾ ਹੈਗਾ, ਕੋਈ ਕੰਮ ਦੱਸੇ, ਕੋਈ ਦੁੱਖ ਦੱਸੇ, ਕੋਈ ਤਕਲੀਫ ਦੱਸੇ, ਉਹਦਾ ਹੈਂਡਲ ਜ਼ਰੂਰ ਕਰਾਂਗੇ।
ਕਰਿਆ ਕਰੀਏ ਸ਼ੁਕਰ ਕਰੋ ਪੰਜਾਬ ਦੀ ਸੇ ਵੀ ਸੀ ਜਿਹੜੀ ਆਏ ਇਹ ਸਾਡਾ।
ਮੈਂ ਸੁਰਿੰਦਰ ਸਿੰਘ, ਪੰਜਾਬ ਪ੍ਰ ਆਪਾਂ ਪਿੰਡ ਬੱਠ ਅਜਨਾਲੇ ਦੇ ਵਿੱਚ ਸਾਡੇ ਯੂਨੀਅਨ ਜਿਹੜੇ ਸੀਨੀਅਰ ਮੈਂਬਰ ਇਹ ਸਾਰੇ ਇੱਥੇ ਪਹੁੰਚੇ ਹੈ ਕਿ ਆਪਾਂ ਇੱਥੇ ਅੱਜ ਬਣਾਉਣ ਆਏ ਆ ਕਿ ਪ੍ਰਧਾਨ ਕੇ ਆਵਾਂਗੇ ਦਾ ਚੜ੍ਹਦੀ ਮਜ਼ਦੂਰ ਟ੍ਰੇਡ ਇਨ ਪੰਜਾਬ ਇਹ ਜਿਹੜੇ ਮਸਲੇ ਜਾਂ ਸਾਡੇ ਬੰਦੇ ਇਕੱਠ ਕਰਨਗੇ ਵੱਧ ਤੋਂ ਵੱਧ ਤੇ ਸਾਡੇ ਮਸਲੇ ਜਿਹੜੇ ਆਣਗੇ ਕਿ ਆਵਾਜ਼ ਨੂੰ ਜਗ੍ਹਾ ਦੇ ਪਾਇਆ ਜਾਂਦਾ ਹੈ। ਵੇਖੋ, ਕੇਜਰੀਵਾਲ ਨੇ ਬੋਲਿਆ ਸੀਗਾ ਕਿ ਤੁਹਾਡਾ ਜਿਹੜਾ ਟੀ ਸੀ ਐਮ ਬਣਾਵਾਂਗੇ, ਉਹਦੇ ਜਿਹੜੇ ਉਹ ਵਾਅਦੇ ਜਿਹੜੇ ਆ ਝੂਠੇ ਖੋਖਰੇ ਨੇ। ਜਿਹੜਾ ਭਗਵੰਤ ਮਾਨ ਇੱਥੇ ਆਟੇ ਦੀ ਡਿਊਟੀ ਫੈਕਟਰੀਆਂ ਦੇ ਵਿੱਚ ਇਹਨੇ ਮਤਾ ਪਾ ਕੇ ਤੇ ਘੰਟੇ ਦੇ ਕਿ ਮਜ਼ਦੂਰ ਜਿਹੜਾ ਹੈ ਪੈਸੇ ਉਹਨੂੰ ਅੱਠ ਘੰਟੇ ਦੇਣਗੇ ਤੇ ਉਹ ਮਜ਼ਦੂਰੀ ਦਾ ਉਹ ਬਾਰਾਂ ਆਏਗਾ। ਵੇਖੋ, ਸਰਕਾਰ ਜਿਹੜੀ ਆ ਸਾਡੇ ਮਜ਼ਦੂਰ ਵਰਗ ਦੇ ਇਹ ਵਿਰੁੱਧ ਚੱਲ ਰਹੀ ਹੈ ਕਿ ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਤੇ ਚੇਤਾਵਨੀ ਦਿੰਦੇ ਹਾਂ ਕਿ ਇਹ ਜਿਹੜੇ ਤੂੰ ਮਰਨਾ ਹੈ, ਇਹਨਾਂ ਨੂੰ ਬੰਦ ਕਰ ਦੇ, ਜਾਂ ਤੂੰ ਨਹੀਂ ਕਰ, ਜਾਂ ਤੂੰ ਮਜ਼ਦੂਰ ਨਾਲ ਇਹੀ ਧੱਕੇ ਜਾਂ ਮਜ਼ਦੂਰ ਵਰਗ ਦੇ ਤੂੰ ਮੀਟਿੰਗ ਨਹੀਂ ਕਰਦਾ, ਫਿਰ ਸਾਡੀ ਜਿਹੜੀ ਯੂਨੀਅਨ ਆ ਸੜਕਾਂ ਦੇ ਉੱਤੇ ਆਣ ਕੇ ਮੁਜ਼ਾਹਰਾ ਕਰੇਗੀ ਤੇ ਰੋਸ ਕਰੇਗੀ। ਵੇਖੋ, ਚੰਨੀ ਸਾਹਿਬ ਨੇ ਬੋਲਿਆ ਸੀਗਾ ਕਿ ਜਿਹੜਾ ਲਾਲ ਲਕੀਰ ਤੋਂ ਅੰਦਰ ਆਣ ਕਿ ਆਪਾਂ ਰਜਿਸਟਰੀ ਜਿਹੜੀ ਹੈ ਮੁਫਤ ਕਰਕੇ ਦੇਵਾਂਗੇ। ਇਹ ਹੁਣ ਭਗਵੰਤ ਮਾਨ ਬਣ, ਚਲੋ ਉਸੇ ਕਾਰਨ ਨਹੀਂ ਬਣਿਆ, ਇਹਦਾ ਵੀ ਤੇ ਫਰਜ਼ ਬਣਦਾ ਹੈ ਨਾ ਕਿ ਜਿਹੜੇ ਲਾਲ ਲਕੀਰ ਥਾਨ ਅੰਦਰ ਆ, ਉਹਨਾਂ ਮੁਫਤ ਆਪਾਂ ਰਜਿਸਟਰੀਆਂ ਕਰਕੇ ਦਈਏ। ਦੇਖੋ, ਭਗਵੰਤ ਮਾਨ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਜਾਂ ਇਹ ਸਾਨੂੰ ਨਹੀਂ ਕਰਕੇ ਦਿੰਦਾ ਤੇ ਜਿਹੜੀ ਆਹ ਜਿਹੜੀ ਇਲੈਕਸ਼ਨ ਆਉਣੀ ਆ, ਇਹ ਇਲੈਕਸ਼ਨ 'ਚ ਆਪਾਂ ਜ਼ਰੂਰ ਹੀ ਇਹਦਾ ਰੋਸ ਕਰਾਂਗੇ ਤੇ ਇਹਦਾ ਬਾਈਕਾਟ ਕਰਾਂਗੇ। ਹਰ ਉੱਤੇ ਮਜ਼ਦੂਰ ਯੂਨੀਅਨ ਜਾ ਕੇ ਤੇ ਇਹਦਾ ਵਿਰੋਧ ਵੀ ਕਰੇਗੀ। ਕਿਉਂ ਜਾਂ ਤੇ ਵਾਅਦਾ ਨਾ ਕਰਨ ਤੇ ਜਾਂ ਵਾਅਦਾ ਕਰਦੇ ਆ ਤੇ ਉਹਨੂੰ ਪੂਰਾ। ਭਗਵੰਤ ਮਾਨ ਪਹਿਲਾਂ ਬੋਲਦਾ ਹੁੰਦਾ ਸੀਗਾ ਧਾਰੀ ਊਰਜਾ ਕਮੀਆਂ ਦੇ ਵੇਲੇ। ਵੇਖੋ, ਹੁਣ ਸੂਰਜ ਕਿੱਧਰ ਨੂੰ ਜਾਂਦਾ। ਹੁਣ ਇਹਨੇ ਸਹੀ ਆ ਮਜ਼ਦੂਰਾਂ ਦੀ ਵੀ ਮਜ਼ਦੂਰ ਵਰਗ ਨੂੰ ਸਹੂਲਤ ਆ ਜਾਂ ਨਹੀਂ, ਇਹ ਉੱਥੇ ਹੀ ਛੋੜੀ ਜਾਂਦਾ, ਸ਼ੋਸ਼ੇ ਛੱਡ ਦਿੰਦਾ ਉੱਥੋਂ ਹੀ, ਮੈਂ ਕਰਦਾ, ਮੈਂ ਜੇ ਕਰਦਾ ਕੁਰਦਾ। ਵੇਖੋ, ਜਿਹੜਾ ਇਹਨੇ ਇੱਕ ਕਿਹਾ ਸੀ ਹਜ਼ਾਰ ਰੁਪਈਆ ਕੋਈ ਦਾ ਦੇਵਾਂ ਬੀਬੀਆਂ ਨੂੰ, ਇਹ ਕਿਹਨੂੰ ਦਿੱਤਾ ਹਜ਼ਾਰ ਰੁਪਈਆ? ਜਾਂ ਹਜ਼ਾਰ ਰੁਪਈਆ ਜਾਂ ਇਸ ਤਰ੍ਹਾਂ ਦੇ ਝੂਠੇ ਵਾਅਦੇ ਕਰਦੇ ਆ ਤੇ ਇਹਨਾਂ ਦੇ ਉੱਪਰ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਜਾਂ ਤੇ ਵਾਅਦਾ ਕਰਨਾ, ਜਾਂ ਵਾਅਦਾ ਕਰਦੇ ਆ ਤੇ ਉਹਨੂੰ ਪੂਰਾ ਕਰਨ, ਜਾਂ ਨਹੀਂ ਕਰਦੇ ਤੇ ਜਿਹੜਾ ਵੀ ਬੰਦਾ ਕੋਈ ਫੈਨਮ ਵਿੱਚ ਦਿੰਦਾ ਤੇ ਉਹਦੇ ਉੱਤੇ ਕਾਰਵਾਈ ਜਿਹੜੀ ਆ ਪੂਰੀ ਹੀ ਸਰ ਕਰੇ। ਫੇਰ ਬੇਨਤੀ ਕਿ ਸਾਡੇ ਜਿਹੜੇ ਮਜ਼ਦੂਰ ਵਰਗ ਆ, ਤਗੜੇ ਹੋ ਕੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਰਦਾਰ ਮੰਗਲ ਸਿੰਘ, ਮਜ਼ਦੂਰ ਯੂਨੀਅਨ ਮੁੱਖ ਬੁਲਾਰਾ ਪੰਜਾਬ, ਔਰ ਅੱਜ ਹਲਕਾ ਅਜਨਾਲਾ ਦੇ ਪੈਂਦੇ ਬਾਠ ਦੇ ਵਿੱਚ ਇਹ ਸੁੱਤੇ ਹੋਏ ਵਰਗ ਦੇ ਲੋਕਾਂ ਨੂੰ ਜਗਾਉਣ ਪਿੰਡ ਬਾਠ ਦੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਿੰਘ ਜੀ, ਉਹਨਾਂ ਦੇ ਨਾਲ ਹੋਰ ਕਾਫੀ ਇਹਨਾਂ ਮੈਂਬਰਾਂ ਨੇ ਉਪਰਾਲਾ ਕੀਤਾ ਤੇ ਆਪਾਂ ਨੂੰ ਇਸ ਪਿੰਡ ਦੇ ਵਿੱਚ ਇਹ ਮਜ਼ਦੂਰਾਂ ਦਾ, ਇਹਨਾਂ ਰੱਬੀ ਰੂਹਾਂ ਦਾ ਦਰਸ਼ਨ ਕਰਨ ਦਾ ਮਿਲਿਆ ਔਰ ਅਸੀਂ ਅੱਜ ਮਜ਼ਦੂਰਾਂ ਦੇ ਹੱਕਾਂ ਦੀ ਆਵਾਜ਼ ਨੂੰ ਉਠਾਉਣ ਵਾਸਤੇ, ਮਜ਼ਦੂਰਾਂ ਨੂੰ ਹੱਕ ਦਿਵਾਉਣ ਵਾਸਤੇ ਇਸ ਪਿੰਡ ਵਿੱਚ ਆ ਕੇ ਉਹਨਾਂ ਲੋਕਾਂ ਨੂੰ ਉਪਰਾਲਾ ਕਰਨ ਦਾ ਇਹ ਦੱਸਿਆ ਹੈ ਕਿ ਸਾਰੇ ਰਲ ਕੇ ਇਸ ਯੂਨੀਅਨ ਦੇ ਮੈਂਬਰ ਬਣੀਏ ਔਰ ਆਪਣੇ ਜਿੰਨੇ ਵੀ ਹੱਕ ਨੇ ਉਹਨਾਂ ਹੱਕਾਂ ਨੂੰ ਲੈ ਸਕੀਏ, ਜਿੰਨੀਆਂ ਵੀ ਸੁਵਿਧਾ ਨੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।